ਅ, ਜੈ ਮਾਤਾ ਦੀ ਭਗਤੋ, ਅੱਜ ਫੇਰ ਤੁਹਾਡੇ ਸਾਹਮਣੇ ਤਸਵੀਰਾਂ ਲੈ ਕੇ ਹਾਜ਼ਰ ਹਾਂ ਤੇ ਅੱਜ ਅਸੀਂ ਜਿਹੜਾ ਆ ਪਿੰਡ Gurdas Nangal ਤੋਂ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤਸਵੀਰਾਂ ਤੁਹਾਨੂੰ ਅ, Gurdas Nangal ਦੇ ਮੇਨ ਬਾਜ਼ਾਰ, ਜੋ ਕਿ ਪੁਰਾਤਨ ਸਮੇਂ ਦੇ ਵਿੱਚ ਮੇਨ ਬਾਜ਼ਾਰ ਵੱਜਦਾ ਸੀ ਤੇ ਇਸੇ ਬਾਜ਼ਾਰ ਦੇ ਵਿੱਚ ਅ, ਪੁਰਾਣੀ ਖੂਹੀ ਦੇ ਉੱਤੇ ਖੂਹ ਵਾਲੇ ਬਾਜ਼ਾਰ ਨੂੰ ਵੀ ਇਹਨੂੰ ਕਿਹਾ ਜਾਂਦਾ ਹੈ, ਤੇ ਉੱਥੇ ਹੀ ਅੱਜ ਜਿਹੜਾ ਆ ਮਹਾਮਾਈ ਦੇ ਇਸ ਜਾਗਰਣ ਦੇ ਵਿੱਚ ਅ, ਮੌਜੂਦ ਆ, ਜਿੱਥੇ ਕਿ ਅੱਜ ਅ, ਜਾਗਰਣ ਦੀ ਤਰ੍ਹਾਂ ਹੀ ਜਿਹੜਾ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਵੀਹ ਪੱਚੀ ਸਾਲਾਂ ਤੋਂ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਮਹਾਮਾਈ ਦੇ ਜਗਰਾਤੇ ਜਿਹੜੇ ਆ ਉਹ ਲਗਾਤਾਰ ਜਿਹੜੇ ਆ ਕਰਵਾਏ ਜਾ ਰਹੇ ਸੀ, ਪਰ ਇਸ ਵਾਰ ਜਿਹੜਾ ਆ ਉਹ ਕੁਝ ਜਿਹੜਾ ਮਾਹੌਲ ਜੰਗ ਦੇ ਕਰਕੇ ਜਿਹੜਾ ਹੋ ਗਿਆ ਸੀ, ਉਹਦੇ ਕਰਕੇ ਜਿਹੜਾ ਆ ਅ, ਕਈਆਂ ਥਾਵਾਂ ਤੇ ਪਰਮਿਸ਼ਨਾਂ ਨਹੀਂ ਮਿਲਦੀਆਂ ਪਈਆਂ। ਕੰਢੀ ਏਰੀਆ ਹੋਣ ਕਰਕੇ ਤਕਰੀਬਨ ਤਕਰੀਬਨ ਜਿਹੜਾ ਆ ਅ, ਇਸ ਤਰ੍ਹਾਂ ਦੇ ਪ੍ਰੋਗਰਾਮ ਅਜੇ ਜਿਹੜੇ ਆ ਰਾਤ ਦੇ ਨਹੀਂ ਹੋ ਰਹੇ, ਜਿਹਦੇ ਕਰਕੇ ਜਾਗਰਣ ਜਿਹੜਾ ਆ ਇਸ ਵਾਰ ਨਹੀਂ ਕਰਵਾਇਆ ਜਾ ਰਿਹਾ। ਪਰ ਸਾਡੇ ਪਿੰਡ ਦੀਆਂ ਇਹਨਾਂ ਸੰਗਤਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਆ ਕਿ ਬੇਸ਼ੱਕ ਜਗਰਾਤਾ ਰਾਤ ਨੂੰ ਨਾ ਹੋਵੇ, ਪਰ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕਰਦੇ ਹੋਏ ਜਿਹੜਾ ਆ ਮਹਾਮਾਈ ਦਾ ਉਸੇ ਤਰ੍ਹਾਂ ਹੀ ਜਿਹੜਾ ਆ ਗੁਣਗਾਨ ਕਰਦੇ ਹੋਏ ਲੰਗਰਾਂ ਦੀ ਜਿਹੜੀ ਵਿਵਸਥਾ ਕੀਤੀ ਏ। ਪਿੰਡ ਦੇ ਸਹਿਯੋਗ ਦੇ ਨਾਲ ਜਿਹੜੇ ਆ ਉਹ ਲੰਗਰ ਲਗਾਏ ਜਾ ਰਹੇ ਨੇ ਤੇ ਉਸੇ ਤਰ੍ਹਾਂ ਜਿਹੜਾ ਆ ਅ, ਕੰਜਕਾਂ ਦੇਣ ਦੀ ਇਸ ਵੇਲੇ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ। ਕੰਜਕਾਂ ਦੇ ਕੇ ਤੇ ਲੰਗਰ ਜਿਹੜੇ ਨੇ ਉਹ ਚਲਾਏ ਜਾਣਗੇ, ਪੂਰੀ ਸੰਗਤ ਦੇ ਵਿੱਚ ਲੰਗਰ ਜਿਹੜੇ ਨੇ ਵਰਤਾਏ ਜਾਣਗੇ ਤੇ ਰਾਤ ਨੂੰ ਜਗਰਾਤੇ ਦੀ ਜਗ੍ਹਾ ਜਿਹੜਾ ਆ ਉਹ ਛੇ ਤੋਂ ਲੈ ਕੇ ਨੌ ਵਜੇ ਦੇ ਵਿੱਚ ਜਿਹੜਾ ਆ ਕਿਹਾ ਜਾ ਰਿਹਾ ਕਿ ਅ, ਕੀਰਤਨ ਕਰਾਏ ਜਾਣਗੇ। ਸਾਡੇ ਨਾਲ ਇੱਥੇ ਸਾਬਕਾ ਸਰਪੰਚ ਅ, ਗੁਰਨਾਮ ਸਿੰਘ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ DPC ਦਾ, ਜੋ ਹਰ ਸਾਲ ਚੌਵੀ ਮਈ ਨੂੰ ਜਗਰਾਤਾ ਪੱਚੀ ਤੋਂ ਤੀਹ ਸਾਲ ਤੱਕ ਜਿਹੜਾ ਹੋ ਰਿਹਾ ਵਾ। ਆਰਕਾਂ ਵੀ ਉੱਦਾਂ ਹੀ ਜਿਹੜਾ ਸੰਗਤਾਂ ਦੀ ਸੰਯੋਗ ਨਾਲ ਜਗਰਾਤਾ ਮਨਾਇਆ ਜਾ ਰਿਹਾ ਵਾ। ਜੋ ਪਰਮਿਸ਼ਨ ਨਹੀਂ ਮਿਲੀ ਉਹ ਕਰਕੇ ਕੰਜਕਾਂ ਦਿੱਤੀਆਂ ਜਾਣਗੀਆਂ ਤੇ ਲੰਗਰ ਵਰਤਾਇਆ ਜਾਏਗਾ। ਸ਼ਾਮਾਂ ਨੂੰ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਜੋ ਕੀਰਤਨ ਹੋਏਗਾ, ਜੋ ਸੰਗਤਾਂ ਦੀ ਸੇਵਾ ਕਰਨਗੇ, ਜੋ ਵੀ ਉਹਨਾਂ ਸੰਗਤਾਂ ਵਾਸਤੇ ਹਰ ਮਨ ਦੀ ਕਿਸੇ ਦੀ ਭਾਵਨਾ, ਉਹ ਸੰਗਤਾਂ ਦੀ ਸੇਵਾ ਕਰਨਗੇ ਸ਼ਾਮਾਂ ਨੂੰ। ਤੇ ਆਰਕਾਂ ਜੋ ਨਹੀਂ ਮਿਲੀ ਪਰਮਿਸ਼ਨ, ਉਹ ਕਰਕੇ ਜਗਰਾਤਾ ਨਹੀਂ ਹੋਏਗਾ ਤੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਜੋ ਕੀਰਤਨ ਹੋਏਗਾ। ਤੇ ਇੰਨਾ ਹੀ ਮੈਂ ਕਹਿੰਦਾ, ਜੈ ਮਾਤਾ ਦੀ, ਬੋਲ ਸੱਚੇ ਦਰਬਾਰ ਕੀ ਜੈ।
ਅ, ਸਾਡੇ ਨਾਲ ਇੱਥੇ ਇਸ ਟਾਈਮ ਸਾਡੇ ਵੀਰ ਜੀ ਵੀ ਮੌਜੂਦ ਨੇ। ਭਾਜੀ, ਤੁਹਾਡੇ ਬੂਹੇ ਦੇ ਅਗਾੜੀ ਜਗਰਾਤਾ ਹੁੰਦਾ, ਮਹਾਮਾਈ ਕਿਰਪਾ ਕਰਦੀ ਹੈ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ। ਇਹ ਹਰ ਸਮੇਂ ਦੇ ਸਮੇਂ ਸਾਲ ਦੇ ਸਾਲ ਮਾਤਾ ਰਾਣੀ ਦਾ ਜਗਰਾਤਾ ਹੁੰਦਾ ਹੈ, ਜਿਹਦੇ ਕਰਕੇ ਹਾਲਾਤ ਮਾੜੇ ਹੋਣ ਕਰਕੇ ਜੰਗ ਦੇ ਦੌਰਾਨ ਕੰਜਕਾਂ ਪੂਜੀਆਂ ਜਾ ਰਹੀਆਂ। ਜੈ ਮਾਤਾ ਦੀ।
ਜੈ ਮਾਤਾ ਦੀ। ਬਹੁਤ ਵਧੀਆ ਜੀ। ਅ, ਲਗਾਤਾਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਨੇ ਉਹ ਅ, ਇੱਥੇ ਜਗਰਾਤਾ ਜਿਹੜਾ ਆ ਪਿਛਲੇ ਪੱਚੀ ਤੀਹ ਸਾਲ ਤੋਂ ਲਗਾਤਾਰ ਜਗਰਾਤਾ ਹਰ ਸਾਲ ਚੌਵੀ ਮਈ ਨੂੰ ਖਾਸ ਕਰਕੇ ਜਿਹੜਾ ਇੱਕ ਹੀ ਦਿਨ ਮੁਕੱਰਰ ਕੀਤਾ ਹੋਇਆ ਆ, ਲਗਾਤਾਰ ਇਸੇ ਤਰੀਕ ਦੇ ਉੱਤੇ, ਦਿਨ ਕੋਈ ਵੀ ਹੋਵੇ ਇਸੇ ਤਰੀਕ ਦੇ ਉੱਤੇ ਜਿਹੜਾ ਜਗਰਾਤਾ ਕਰਾਇਆ ਜਾਂਦਾ ਸੀ। ਪਰ ਅੱਜ ਦੇ ਦਿਨ ਜਿਹੜਾ ਆ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਗਰਾਤਾ ਤਾਂ ਜਿਹੜਾ ਪੋਸਟਪੋਨ ਕੀਤਾ ਗਿਆ, ਪਰ ਉਹਦੀ ਜਗ੍ਹਾ ਤੇ ਜਿਹੜਾ ਆ ਰਾਤ ਨੂੰ ਛੇ ਤੋਂ ਨੌ ਵਜੇ ਜਿਹੜੇ ਆ ਉਹ ਕੀਰਤਨ ਕੀਤੇ ਜਾਣਗੇ। ਉਹ ਪਿੰਡ ਦੇ ਜਿਹੜੇ ਕੀਰਤਨੀ ਜਥੇ ਨੇ, ਬੀਬੀਆਂ ਦੇ ਵੱਲੋਂ ਜਿਹੜਾ ਕੀਰਤਨ ਕੀਤਾ ਜਾਏਗਾ। ਉਹਦੇ ਵਿੱਚ ਹਾਲੇ ਜਿਹੜਾ ਆ ਸਵੇਰ ਦੇ ਟਾਈਮ ਜਿਹੜਾ ਇਸ ਟਾਈਮ ਜਿਹੜਾ ਆ ਦੁਪਹਿਰ ਦੇ ਡੇਢ ਤੋਂ ਦੋ ਵਜੇ ਦੇ ਵਿੱਚ ਮਹਾਮਾਈ ਦੀਆਂ ਕੰਜਕਾਂ ਦੇ ਕੇ ਜਿਹੜਾ ਆ ਉਹ ਲੰਗਰ ਜਿਹੜੇ ਆ ਉਹ ਲਗਾਏ ਜਾਣਗੇ। ਬਾਕੀ ਸਾਰਾ ਪ੍ਰੋਗਰਾਮ ਉਸੇ ਤਰ੍ਹਾਂ ਹੀ ਕੀਤਾ ਜਾ ਰਿਹਾ ਆ, ਸਿਰਫ ਤੇ ਸਿਰਫ ਜਾਗਰਣ ਪੋਸਟਪੋਨ ਕਰਕੇ ਉਹਦੀ ਜਗ੍ਹਾ ਜਿਹੜਾ ਆ ਉਹ ਕੀਰਤਨ ਕਰਾਏ ਜਾ ਰਹੇ ਨੇ। ਮਹਾਮਾਈ ਦਾ ਦਰਬਾਰ ਵੀ ਇਸੇ ਤਰ੍ਹਾਂ ਸਜਾਇਆ ਹੋਇਆ ਹੈ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਚਾਰੇ ਪਾਸੇ ਜਿਹੜਾ ਕੈਮਰਾ ਘੁਮਾ ਕੇ ਦਿਖਾ ਦੇ ਕਿ ਜਿਹੜੀਆਂ ਸੰਗਤਾਂ ਆ ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਹੀ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਲਗਾਤਾਰ ਜਿਹੜਾ ਆ ਉਹ ਸੰਗਤਾਂ ਨੂੰ ਜਿਹੜਾ ਆ ਦਿਖਾਇਆ ਜਾ ਰਿਹਾ ਹੈ। ਇੱਥੇ ਹੁਣ ਜਿਹੜਾ ਆ ਕੰਜਕਾਂ ਦੇਣ ਦੀ ਜਿਹੜੀ ਉਹ ਤਿਆਰੀ ਕਰ ਦਿੱਤੀ ਗਈ ਹੈ। ਕੰਜਕਾਂ ਜਿਹੜੀਆਂ ਨੇ, ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਭਗਤਾਂ ਵੱਲੋਂ ਜਿਹੜੀਆਂ ਆ ਉਹ ਕੰਜਕਾਂ ਦਿੱਤੀਆਂ ਜਾ ਰਹੀਆਂ ਨੇ। ਕੰਜਕਾਂ ਜਿਹੜੀਆਂ ਨੇ ਉਹ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕੰਜਕਾਂ ਦੇ ਜਿਹੜਾ ਆ ਉਹ ਕੰਜਕ ਪੂਜਨ ਦੇ ਲਈ ਜਿਹੜਾ ਆ ਉਹ ਭਗਤ ਜਿਹੜੇ ਆ ਉਹ ਕੰਜਕ ਪੂਜਨ ਜਿਹੜਾ ਆ ਉਹ ਕਰਦੇ ਪਏ ਨੇ ਤੇ ਕੰਜਕ ਪੂਜਨ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਭਗਤ ਜਿਹੜੇ ਨੇ ਲਗਾਤਾਰ ਜਿਹੜਾ ਆ ਉਹ ਕੰਜਕ ਪੂਜਨ ਜਿਹੜਾ ਆ ਕਰਦੇ ਪਏ ਨੇ ਤੇ ਲਗਾਤਾਰ ਜਿਹੜਾ ਆ ਕੰਜਕ ਪੂਜਨ ਕਰਦੇ ਪਏ ਨੇ ਭਗਤ ਲਗਾਤਾਰ ਜਿਹੜੇ ਨੇ। ਤੇ ਬਾਕੀ ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਦਰਬਾਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਨੇੜੇ ਨੇੜੇ ਦੀਆਂ ਸੰਗਤਾਂ ਦੇ ਜਿਹੜੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਪਹੁੰਚ ਚੁੱਕੀਆਂ ਨੇ ਤੇ ਬਾਕੀ ਦੂਰ ਦਰਿੱਦਰ ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਅਨਾਉਂਸਮੈਂਟ ਕਰਕੇ ਲੰਗਰਾਂ ਦੇ ਲਈ ਜਿਹੜਾ ਆ ਉਹ ਬੁਲਾ ਲਿਆ ਜਾਏਗਾ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਕੰਜਕਾਂ ਜਿਹੜੀਆਂ ਨੇ ਉਹ ਭਗਤਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਭਗਤ ਜਿਹੜੇ ਨੇ ਉਹ ਕੰਜਕਾਂ ਦੇ ਰਹੇ ਨੇ ਤੇ ਲਗਾਤਾਰ ਤੁਸੀਂ ਜਿਹੜਾ ਆ ਤਸਵੀਰਾਂ ਸਾਡੇ ਨਾਲ ਦੇਖਦੇ ਪਏ ਹੋ DPC Punjabi ਦੇ ਉੱਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਆ ਉਹ ਦਿਖਾਇਆ ਜਾ ਰਿਹਾ ਕਿ ਇਸ ਵੇਲੇ ਜਿਹੜਾ ਆ ਉਹ ਮਹਾਮਾਈ ਦੀਆਂ ਕੰਜਕਾਂ ਜਿਹੜੀਆਂ ਨੇ ਉਹ ਪੂਜੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਸਪੈਸ਼ਲੀ ਤੁਸੀਂ ਦੇਖਦੇ ਪਏ ਹੋ ਕਿ ਪੈਨਸਲਾਂ ਵੰਡੀਆਂ ਜਾ ਰਹੀਆਂ ਨੇ ਤਾਂ ਕਿ ਬੱਚਿਆਂ ਨੂੰ ਜਿਹੜਾ ਆ ਐਜੂਕੇਸ਼ਨ ਦੇ ਲਈ ਵੀ ਇਹਦੇ ਵਿੱਚ ਜਿਹੜਾ ਆ ਪ੍ਰਮੋਟ ਕੀਤਾ ਜਾ ਰਿਹਾ। ਐਜੂਕੇਸ਼ਨ ਨੂੰ ਵੀ ਪ੍ਰਮੋਟ ਕਰਨ ਦੇ ਲਈ ਜਿਹੜਾ ਆ ਬੱਚਿਆਂ ਨੂੰ ਸਪੈਸ਼ਲੀ ਪੈਨਸਲਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਨਾਲ ਦੀ ਨਾਲ ਜਿਹੜਾ ਆ ਉਹ ਮਹਾਮਾਈ ਦੀਆਂ ਕੰਜਕਾਂ ਨੂੰ ਜਿਹੜਾ ਆ ਉਹ ਸ਼ਿੰਗਾਰ ਦੇ ਲਈ ਵੀ ਜਿਹੜੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ ਤੇ ਇੱਧਰ ਜਿਹੜਾ ਆ ਉਹ ਲਗਾਤਾਰ ਜਿਹੜਾ ਆ ਉਹ ਕੰਜਕਾਂ ਦੀ ਜਿਹੜੀ ਹੈ ਉਹ ਪੂਜਨ ਦੀ ਜਿਹੜੀ ਤਿਆਰੀ ਚੱਲਦੀ ਪਈ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲੰਗਰਾਂ ਦਾ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਦਾਲ, ਚੌਲ, ਕੜ੍ਹੀ ਤੇ ਨਾਲ ਦੀ ਨਾਲ ਖੀਰ ਦਾ ਪ੍ਰਸਾਦ ਵੀ ਜਿਹੜਾ ਆ ਉਹ ਬਣ ਕੇ ਆ ਚੁੱਕਾ ਆ। ਤੇ ਇੱਥੇ ਮਹਾਮਾਈ ਦੇ ਦਰਬਾਰ ਦੇ ਵਿੱਚ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਉਹ ਜਿਹੜਾ ਆ ਕੰਜਕਾਂ ਦਿੱਤੀ ਜਾ ਰਹੀ ਹੈ ਤੇ ਹੋਰ ਘੜੀ ਨੂੰ ਇੱਥੇ ਜਿਹੜੇ ਆ ਉਹ ਲੰਗਰ ਜਿਹੜੇ ਆ ਸ਼ੁਰੂ ਹੋ ਜਾਣੇ ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਜਿਹੜਾ ਆ Gurdas Nangal ਤੋਂ, ਜਿੱਥੇ ਕਿ ਜਾਗਰਣ ਦੀ ਜਗ੍ਹਾ ਇਸ ਵਾਰ ਜਿਹੜਾ ਆ ਉਹ ਜਿਹੜਾ ਆ ਕੀਰਤਨ ਕੀਤਾ ਜਾਏਗਾ। ਰਾਤ ਨੂੰ ਛੇ ਤੋਂ ਨੌ ਵਜੇ ਕੀਰਤਨ ਕੀਤਾ ਜਾਏਗਾ। ਕੋਸ਼ਿਸ਼ ਕਰਾਂਗੇ ਕਿ ਉਹ ਕੀਰਤਨ ਤੁਹਾਨੂੰ ਜਿਹੜਾ ਆ ਲਾਈਵ ਦਿਖਾਇਆ ਜਾਵੇ, ਕਿਉਂਕਿ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਸਾਡੇ ਪਿੰਡ ਦੇ ਬਾਹਰ ਬੈਠੇ ਹੋਏ ਨੇ ਤੇ ਉਹਨਾਂ ਨੇ ਲਾਈਵ ਦੀ ਡਿਮਾਂਡ ਕੀਤੀ ਸੀ ਤੇ ਇਸ ਵਾਰ ਜਿਹੜਾ ਆ ਉਹ ਕੀਰਤਨ ਜਿਹੜਾ ਰਾਤ ਦਾ ਆ ਉਹ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾਣਗੀਆਂ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।